ਸਾਰੇ ਨੇ ਇੱਕ ਵਾਰੀ ਜ਼ੋਰਦਾਰ ਨਾਅਰਾ ਲਾ ਕੇ ਸਿੱਧੇ ਤੌਰ ਤੇ ਮੰਤਰੀ ਸਾਹਿਬ ਨੂੰ ਆਪ ਸਭ ਦੇ ਸਿੰਘ ਬੈਂਸ। ਸਾਨੂੰ ਮਾਣ ਹੈ ਸਾਡੇ ਹਲਕੇ ਦੇ ਵਿਧਾਇਕ, ਜਿਨ੍ਹਾਂ ਨੂੰ ਸਭ ਤੋਂ ਘੱਟ ਉਮਰ ਇਕੱਤੀ ਸਾਲ ਦੀ ਉਮਰ ਦੇ ਵਿੱਚ ਜਿਹੜਾ ਕਿ ਮੰਤਰੀ ਪਦ ਦਾ ਜਿਹੜਾ ਇਹਨਾਂ ਨੂੰ ਅਹੁਦਾ ਮਿਲਿਆ ਸੀ, ਬਖੂਬੀ ਨਿਭਾਉਂਦੇ ਹੋਏ ਵੱਖ-ਵੱਖ ਵਿਭਾਗ। ਨਿਮਰਤਾ ਦੇ ਨਾਲ ਜਿਵੇਂ ਚੋਣਾਂ ਤੋਂ ਪਹਿਲਾਂ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੀਆਂ ਮਾਤਾਵਾਂ ਨੂੰ ਮਿਲਦੇ ਸੀ, ਬਜ਼ੁਰਗਾਂ ਨੂੰ ਮਿਲਦੇ ਸੀ, ਉਸੇ ਪਿਆਰ ਸਤਿਕਾਰ ਦੇ ਨਾਲ ਅੱਜ ਪੰਡਾਲ ਦੇ ਵਿੱਚ ਆਉਂਦੇ ਹੋਏ ਸਰਦਾਰ ਹਰਜੋਤ ਸਿੰਘ ਬੈਂਸ, ਜ਼ੋਰਦਾਰ ਤਾੜੀਆਂ ਦੇ ਨਾਲ ਸਰਦਾਰ ਹਰਜੋਤ ਸਿੰਘ ਬੈਂਸ, ਸਰਦਾਰ ਹਰਜੋਤ ਸਿੰਘ ਬੈਂਸ, ਇਨਕਲਾਬ, ਇਨਕਲਾਬ।
ਬਾਸੋਵਾਲ ਕਲੋਨੀ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਪਿਆਰੇ ਬੱਚੇ, ਐਨੀ ਗਰਮੀ ਦੇ ਵਿੱਚ ਐਨੀ ਵੱਡੀ ਤਾਦਾਦ ਦੇ ਵਿੱਚ ਆਪ ਸਭ ਇੱਥੇ ਪਹੁੰਚੇ ਹੋ। ਮੈਂ ਦੇਖ ਪਾ ਰਿਹਾ ਕਿ ਜਿੰਨੇ ਕੁਰਸੀਆਂ ਨੇ, ਲਗਭਗ ਉਨੇ ਹੀ ਲੋਕ ਖੜੇ ਹੋਏ ਨੇ। ਤੁਹਾਡਾ ਪਿਆਰ ਹੈ। ਮੈਂ ਹਰ ਮੰਚ ਤੋਂ, ਮੇਰਾ ਇਹ ਅਸੂਲ ਹੈ, ਹੁਣ ਤਾਂ ਮੈਨੂੰ ਹਲਕੇ ਵਾਲੇ ਕਹਿੰਦੇ ਅਸੀਂ ਸੁਣ ਸੁਣ ਬੋਰ ਹੋ ਗਏ, ਪਰ ਕਿਹਾ ਮੈਂ ਕਿਹਾ ਨਹੀਂ, ਤੁਸੀਂ ਇਹ ਮੇਰਾ ਅਸੂਲ ਹੈ, ਮੈਂ ਆਪਣੀ ਗੱਲ ਦੀ ਸ਼ੁਰੂਆਤ ਹਮੇਸ਼ਾ ਆਪ ਸਭ ਦੇ ਧੰਨਵਾਦ ਤੋਂ ਕਰਦਾ ਹਾਂ। ਇਸ ਧਰਤੀ ਨੇ, ਮੇਰੇ ਲੋਕਾਂ ਨੇ, ਮੇਰੇ ਭਰਾਵਾਂ ਨੇ, ਮੇਰੀਆਂ ਮਾਤਾਵਾਂ, ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਆਪ ਸਭ ਨੇ ਆਪਣੇ ਪੁੱਤ ਨੂੰ ਇੰਨਾ ਕੁਝ ਬਖਸ਼ਿਆ। ਅਗਰ ਅੱਜ ਪੰਜਾਬ 'ਚ, ਦੇਸ਼ ਦੁਨੀਆ 'ਚ ਕੋਈ ਮੇਰਾ ਨਾਮ ਜਾਣਦਾ, ਉਹ ਤੁਹਾਡੇ ਸਦਕਾ ਹੈ। ਤੁਸੀਂ ਬਹੁਤ ਕੁਝ ਬਖਸ਼ਿਆ ਤੇ ਮੈਂ ਸਾਰੀ ਉਮਰ ਵੀ ਅਗਰ ਤੁਹਾਡਾ ਧੰਨਵਾਦ ਕਰਦਾ ਰਵਾਂ, ਉਹ ਨਾਕਾਫੀ ਹੈ। ਹਰ ਇੱਕ ਸ਼ਖਸ ਦਾ, ਹਰ ਇੱਕ ਸ਼ਖਸ ਦਾ ਮੇਰੇ ਸਫ਼ਰ ਦੇ ਵਿੱਚ ਯੋਗਦਾਨ। ਦੋ ਸਾਲ ਬੀਤ ਗਏ ਜੀ, ਤੁਸੀਂ ਐਮਐਲਏ ਬਣਾਇਆ, ਮੰਤਰੀ ਬਣਿਆ, ਸਿੱਖਿਆ ਵਿਭਾਗ ਮਿਲਿਆ।
ਦੋ ਸਾਲਾਂ ਦੇ ਵਿੱਚ ਅੱਜ ਇੱਕ ਤੁਹਾਡੇ ਸਾਹਮਣੇ ਜੇ ਹਰਜੋਤ ਬੈਂਸ ਨੇ ਕੰਮ ਕੀਤੇ ਹੈ, ਜੇ ਹਰਜੋਤ ਬੈਂਸ ਲੋਕਾਂ ਦੇ ਵਿੱਚ ਨਿਮਰਤਾ ਨਾਲ ਵਿਚਰਿਆ, ਅੱਜ ਉਸ ਦਾ ਨਤੀਜਾ ਹੈ ਕਿ ਹਰ ਰੋਜ਼ ਸ਼ਾਮ ਨੂੰ ਐਡੇ ਦੇ ਵੱਡੇ ਵੱਡੇ ਇਕੱਠ, ਇੰਨੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ। ਬਹੁਤਿਆਂ ਦੀ ਤਾਂ ਅਸੀਂ ਫੋਟੋ ਹੀ ਨਹੀਂ ਪਾਈ ਦੀ, ਟਾਈਮ ਹੀ ਨਹੀਂ ਲੱਗਦਾ ਲੋਕਾਂ ਦੇ ਰੈਲੀ ਅੱਗੇ ਇਕੱਠ। ਇਹ ਆਪ ਸਭ ਦਾ ਪਿਆਰ। ਮੈਂ ਪੁੱਛਣਾ ਚਾਹੂੰਗਾ ਕਾਂਗਰਸ ਨੂੰ, ਮੈਂ ਪੁੱਛਣਾ ਚਾਹੂੰਗਾ ਵਿਜੇਂਦਰ ਸਿੰਗਲਾ ਨੂੰ ਕਿ ਕੀ ਰਾਣਾ ਕੇਪੀ ਦਾ ਇਹ ਏਜੰਡਾ ਹੈ? ਜੇ ਕਿਤੇ ਗਲਤੀ ਨਾਲ ਵੀ ਵਿਜੇਂਦਰ ਸਿੰਗਲਾ ਐਮਪੀ ਬਣ ਗਿਆ, ਕੀ ਮੇਰੇ ਭਰਾਵਾਂ ਤੇ, ਕੀ ਮੇਰੀਆਂ ਮਾਤਾਵਾਂ ਦੇ, ਕੀ ਸਾਡੇ ਲੋਕਾਂ ਦੇ ਉੱਤੇ ਧੱਕੇ ਹੋਣਗੇ, ਤਸ਼ੱਦਦ ਹੋਣਗੇ? ਫਿਰ ਉਹੀ ਗੁੰਡਾ ਰਾਜ ਆਊਗਾ। ਚੱਕ ਲਓ, ਰਖਾ ਲਓ, ਨਾਲੇ ਭੁਲੇਖੇ 'ਚ ਨਾ ਰਹੋ, ਕਿਸੇ ਨੂੰ ਨਹੀਂ ਬਖਸ਼ਿਆ। ਲੱਕੀ ਹੁਣੀ ਸਭ ਦੱਸਦੇ ਆ, ਸਿਰਫ ਸਿਰਫ ਵਰਤਿਆ। ਇੱਥੇ ਅਸੀਂ ਆਪਣੇ ਭਰਾਵਾਂ ਦੇ ਨਾਲ, ਚਾਹੇ ਗੰਭੀਰਪੁਰ ਹੋਵੇ, ਚਾਹੇ ਚੰਡੀਗੜ੍ਹ ਵਾਲਾ ਘਰ ਤੁਸੀਂ ਬਖਸ਼ਿਆ, ਡਰਾਇੰਗ ਰੂਮ ਸਾਰੇ ਹਲਕੇ ਲਈ ਖੁੱਲ੍ਹਾ, ਸਾਰੇ ਹਲਕੇ, ਸਿਰਫ ਚਾਰ ਬੰਦਿਆਂ ਲਈ ਨਹੀਂ ਹੈ। ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਆਵੇ, ਉਸ ਦਾ ਅਦਬ ਹੈ, ਸਤਿਕਾਰ ਹੈ, ਕੰਮ ਕਰੀਦਾ। ਤਾਂ ਸਮਝ ਤੋਂ ਪਾਰ, ਪਤਾ ਹੀ ਨਹੀਂ ਕਿਹੜੇ ਭੁਲੇਖੇ ਚ ਨੇ, ਪਤਾ ਹੀ ਨਹੀਂ ਕਿਹੜੇ ਭੁਲੇਖੇ ਚ ਨੇ। ਜਿਹੜੇ ਆਪ ਜਿਹੜੇ ਆਪ ਬੀਜੇਪੀ ਤੋਂ ਰਿਜੈਕਟ ਹੋ ਕੇ ਆਏ ਨੇ, ਰਿਜੈਕਟ ਹੋ ਕੇ, ਉਹਨਾਂ ਨੂੰ ਦੂਜਿਆਂ ਨੂੰ ਕਹਿੰਦੇ ਜੀ ਇਹ ਦਲ ਬਦਲੂ ਹੈ। ਆਪ ਰਿਜੈਕਟਡ ਮਾਲ, ਰਿਜੈਕਟਡ ਮਾਲ। ਬੀਜੇਪੀ ਵਾਲਿਆਂ ਨੇ ਵਾਸ਼ਿੰਗ ਮਸ਼ੀਨ ਰੱਖੀ ਹੈ, ਵੱਡੇ ਤੋਂ ਵੱਡਾ ਭ੍ਰਸ਼ਟਾਚਾਰੀ ਪਾਓ ਵਿੱਚ, ਐਨ ਸਾਫ਼ ਹੋ ਗਏ। ਕਈ ਮੁੱਖ ਮੰਤਰੀ ਪਾਰ ਹੋ ਗਏ, ਕਈ ਐਮਪੀ, ਕਈ ਬਿਹਾਰ ਦੇ, ਮਹਾਰਾਸ਼ਟਰ ਦੇ, ਇਧਰੋਂ ਬੰਗਾਲ ਦੇ, ਪਤਾ ਨਹੀਂ ਕਿੰਨੇ ਵੱਡੇ ਵੱਡੇ ਭ੍ਰਸ਼ਟਾਚਾਰੀ ਮਸ਼ੀਨ ਚ ਪਾਉਂਦੀ ਬੀਜੇਪੀ। ਪਾਰ ਹੋ ਗਏ। ਸਿਰਫ ਇੱਕੋ ਪੀਸ ਅੜਿਆ ਅੱਜ ਤੱਕ ਹਿੰਦੁਸਤਾਨ 'ਚ, ਇੱਕੋ ਪੀਸ ਅੜਿਆ। ਉਹ ਇੰਨਾ ਕੁ ਲੁੱਟ ਮਚਾਈ ਬੀਜੇਪੀ ਦੀ ਵੀ ਵਾਸ਼ਿੰਗ ਮਸ਼ੀਨ, ਬੀਜੇਪੀ ਦੀ ਵਾਸ਼ਿੰਗ ਮਸ਼ੀਨ ਵੀ ਜਵਾਬ ਦੇ ਗਈ। ਅਸੀਂ ਸਾਡਾ ਏਜੰਡਾ ਪੋਜ਼ਿਟਿਵ ਏਜੰਡਾ ਹੈ, ਕੰਮ ਦਾ ਏਜੰਡਾ। ਅਸੀਂ ਕਿਸੇ ਦੇ ਵੀ ਖਿਲਾਫ ਗੱਲ ਕਰਕੇ, ਪਰ ਕਿਉਂਕਿ ਉੱਥੇ ਬੋਲੇ, ਜੇ ਬੋਲੋਗੇ ਤਾਂ ਮੈਂ ਠੋਕੂੰਗਾ, ਇਹ ਯਾਦ ਰੱਖਿਓ, ਇਹ ਗੱਲ ਯਾਦ ਰੱਖਿਓ। ਆਪਣੇ ਕਿਸੇ ਭਰਾ ਦੇ ਖਿਲਾਫ, ਆਪਣੇ ਹਲਕੇ 'ਚ ਕਿਸੇ ਆਪਣੇ ਬਜ਼ੁਰਗ ਦੇ ਖਿਲਾਫ, ਆਪਣੇ ਹਲਕੇ 'ਚ ਆਪਣੇ ਕਿਸੇ ਛੋਟੇ ਭਰਾ ਦੇ ਖਿਲਾਫ ਇੱਕ ਅਲਫਾਜ਼ ਨਹੀਂ ਸੁਣੂੰਗਾ। ਤੁਹਾਡੇ ਵਾਂਗੂ ਨਹੀਂ ਹੈ ਆਪਸ 'ਚ ਹੀ ਲੜਾ ਲੜਾ ਕੇ ਮਾਰਤੇ ਆਪਸ 'ਚ। ਸਾਡਾ ਸਾਡਾ ਸਾਰਾ ਪਰਿਵਾਰ ਹੈ।
ਅਸੀਂ ਪੋਜ਼ਿਟਿਵ ਏਜੰਡੇ ਦੀ ਗੱਲ ਕਰ ਰਹੇ ਹਾਂ। ਦੋ ਸਾਲਾਂ ਦੇ ਪੰਜਾਬ ਸਰਕਾਰ ਦੇ ਕੰਮ ਤੁਹਾਡੇ ਸਾਹਮਣੇ ਰੱਖੇ, ਦੋ ਸਾਲਾਂ ਦੇ ਵਿੱਚ ਆਪਣੇ ਕੀਤੇ ਹੋਏ ਕੰਮ ਤੁਹਾਡੇ ਸਾਹਮਣੇ ਰੱਖੇ, ਤੇ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ, ਇਹ ਇਲੈਕਸ਼ਨ ਅੱਜ ਜਿਹੜਾ ਮਰਜ਼ੀ ਸਰਵੇ, ਜਿਹੜੇ ਮਰਜ਼ੀ ਸਰਵੇ ਜਿੱਥੋਂ ਮਰਜ਼ੀ ਪੁੱਛ ਲਓ, ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ, ਪ੍ਰਮਾਤਮਾ ਨੇ, ਗੁਰੂ ਸਾਹਿਬ ਨੇ, ਮਹਾਮਾਈ ਨੇ ਕਿਰਪਾ ਕਰਨੀ ਹੈ, ਅਨੰਦਪੁਰ ਸਾਹਿਬ ਤੋਂ ਅਗਲਾ ਐਮਪੀ ਮਾਲਵਿੰਦਰ ਕੰਗ ਬਣਨ ਜਾ ਰਿਹਾ। ਇਹ ਹੁਣ ਸਤਿ ਸ਼੍ਰੀ ਅਕਾਲ।
ਐਮਪੀ ਬਲਵਿੰਦਰ ਕੰਗ।
ਇਹ ਕੁਝ ਘੰਟਿਆਂ ਦੀ ਗੱਲ ਰਹਿ ਗਈ, ਉਹਨਾਂ ਨੂੰ ਸਿਹਰਾ ਲੱਗਣਾ। ਸਾਡੀ ਤਾਂ ਮੁੱਦਾ ਬਸ ਇੰਨਾ ਕੁ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਲੀਡ, ਸਭ ਤੋਂ ਵੱਡੀ ਜਿੱਤ ਉਹ ਇਸ ਧਰਤੀ ਤੋਂ ਹੋਵੇ, ਤਾਂ ਕਿ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਤੋਂ, ਆਪਣੇ ਵੱਖ-ਵੱਖ ਮੰਤਰੀਆਂ ਤੋਂ, ਹੋਰ ਆਪਣੇ ਸਾਥੀਆਂ ਤੋਂ ਤੇ ਆਪਣੇ ਐਮਪੀ ਤੋਂ ਵੱਧ ਤੋਂ ਵੱਧ ਸੌਗਾਤ ਆਪਣੇ ਇਲਾਕੇ ਲਈ ਲੈ ਕੇ ਆ ਸਕੀਏ, ਆਪਣੇ ਇਲਾਕੇ ਲਈ। ਮੁੱਦਾ ਬਸ ਇਹ ਹੈ ਜੀ।
ਹਰਜੋਤ ਬੈਂਸ।
ਇਸ ਕਰਕੇ ਤੁਹਾਨੂੰ ਬੇਨਤੀ ਹੈ, ਅਸੀਂ ਇਹਨਾਂ ਵਰਗੇ ਨਹੀਂ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਮੇਰੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੂੰ ਵੀ ਬੇਨਤੀ ਹੈ, ਨਿਮਰਤਾ ਸਾਡੀ ਤਾਕਤ ਹੈ, ਔਰ ਇਹਨਾਂ ਦੀ ਕਮਜ਼ੋਰੀ ਹੈ। ਅਸੀਂ ਆਪਣੀ ਤਾਕਤ ਨਿਮਰਤਾ ਰੱਖਣੀ ਹੈ। ਤੇ ਮੈਂ ਅੱਜ ਇਸ ਮੰਚ ਤੋਂ, ਅੱਜ ਇਸ ਬਾਸੋਵਾਲ ਕਲੋਨੀ ਦੇ ਇਸ ਪਾਵਨ ਪਵਿੱਤਰ ਇਕੱਠ ਤੋਂ, ਇਹ ਰਾਮਲੀਲਾ ਮੈਦਾਨ ਹੈ, ਇੱਥੇ ਹਰ ਸਾਲ ਮੈਂ ਆਉਂਦਾ, ਦੁਸ਼ਹਿਰੇ ਤੇ ਵੀ ਆਉਂਦਾ। ਮੈਂ ਅੱਜ ਇਸ ਪਾਵਨ ਮੰਚ ਤੋਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕਾ ਰਿਕਾਰਡ ਸਿਰਜੂਗਾ ਇਸ ਵਾਰੀ ਐਮਪੀ ਦੇ ਇਲੈਕਸ਼ਨਾਂ 'ਚ, ਤੇ ਇਹ ਤੁਹਾਡੇ ਪੁੱਤ, ਤੁਹਾਡੇ ਭਰਾ ਦਾ ਵਾਅਦਾ ਹੈ। ਅਸੀਂ ਆਪਣੀ ਹਲੀਮੀ, ਅਸੀਂ ਆਪਣੀ ਨਿਮਰਤਾ ਹੋਰ ਵਧਾ ਦੇਣੀ ਹੈ, ਅਸੀਂ ਹੋਰ ਨਿਮਰਤਾ ਵਧਾ ਦੇਣੀ ਹੈ, ਹੋਰ ਹਲੀਮੀ ਵਧਾ। ਪਿੰਡਾਂ ਦੇ, ਸਾਡੇ ਸ਼ਹਿਰਾਂ ਦੇ ਬੂਥਾਂ ਦੇ ਵਿੱਚੋਂ ਐਨ ਸਾਫ਼ ਨਿਕਲੇ, ਸਾਫ਼ ਸਾਫ਼ ਮਤਲਬ ਗਲਤੀ ਨਾਲ ਵੀ ਕਿਸੇ ਬਜ਼ੁਰਗ ਤੋਂ ਬਟਨ ਨਾ ਦੱਬਿਆ ਜਾਵੇ। ਤੇ ਮੈਂ ਸੱਚ ਆਪਣੇ ਬੀਜੇਪੀ ਵਾਲੇ ਵੀ ਜਿਹੜੇ ਸਾਡੇ, ਉਹ ਵੀ ਸਾਡਾ ਪਰਿਵਾਰ ਹੈ, ਮੈਂ ਬੇਨਤੀ ਕਰਦਾ, ਅਸੀਂ ਇਹ ਸੀਟ ਜਿੱਤ ਰਹੇ ਹਾਂ, ਤੁਸੀਂ ਯੋਗਦਾਨ ਪਾਓ ਮੇਰੇ ਮਿਸ਼ਨ ਦੇ ਵਿੱਚ, ਤਾਂ ਕਿ ਸਭ ਤੋਂ ਵੱਡੀ ਜਿੱਤ ਇੱਥੋਂ ਹੋ ਸਕੇ, ਅਸੀਂ ਆਪਣੇ ਇਲਾਕੇ ਲਈ ਕੁਝ ਕਰ ਸਕੀਏ। ਮੇਰਾ ਤੁਹਾਡੇ ਨਾਲ ਵਾਅਦਾ, ਇੱਕ ਇੱਕ ਕੰਮ, ਇੱਕ ਇੱਕ ਕੰਮ ਅਸੀਂ ਨਿਮਰਤਾ ਦੇ ਨਾਲ ਤੇ ਸੌ ਪਰਸੈਂਟ ਇਮਾਨਦਾਰੀ ਨਾਲ ਕਰਾਂਗੇ। ਬਹੁਤ ਕੁਝ, ਬਹੁਤ ਕੁਝ ਸੁਪਨੇ ਸਾਡੇ ਇਸ ਇਲਾਕੇ ਲਈ।
ਸਿੱਖਿਆ ਮੰਤਰੀ ਪੰਜਾਬ।
ਹਰਜੋਤ ਬੈਂਸ, ਸਿੱਖਿਆ ਮੰਤਰੀ ਪੰਜਾਬ।
ਕੁਝ ਘੰਟੇ ਰਹਿ ਗਏ ਜੀ ਚੋਣ ਪ੍ਰਚਾਰ ਖਤਮ ਹੋਣ ਨੂੰ। ਪਰਸੋਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡੇ ਹਲਕੇ ਚ ਆ ਰਹੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪੂਰੇ ਹਲਕੇ ਦੇ ਵਿੱਚ ਬੜਾ ਚਾਅ ਹੈ ਤੇ ਮੈਂ ਆਪ ਸਭ ਨੂੰ, ਆਪਣੇ ਪਰਿਵਾਰ ਨੂੰ ਇਹ ਸੱਦਾ ਦਿੰਦਾ ਕਿ ਸਾਡੇ ਮਹਿਬੂਬ ਲੀਡਰ, ਸਾਡੇ ਮੁੱਖ ਮੰਤਰੀ ਸਾਹਿਬ ਨੰਗਲ ਟਰੱਕ ਯੂਨੀਅਨ ਤੋਂ ਲੈ ਕੇ ਅੱਡਾ ਮਾਰਕੀਟ ਤੱਕ ਰੋਡ ਸ਼ੋਅ ਕਰਨਾ ਹੈ। ਆਪਾਂ ਸਾਰਿਆਂ ਨੇ ਆਪਣੇ ਮਹਿਬੂਬ ਨੇਤਾ ਨੂੰ ਵੇਖਣ ਵਾਸਤੇ, ਸੁਣਨ ਵਾਸਤੇ ਤੇ ਉਹਨਾਂ ਦੇ ਨਾਲ ਚੱਲਣ ਵਾਸਤੇ ਆਪਾਂ ਉੱਥੇ ਪਹੁੰਚਣਾ ਹੈ ਪਰਸੋਂ ਦੁਪਹਿਰੇ ਉਨੱਤੀ ਤਰੀਕ ਨੂੰ ਦੋ ਵਜੇ। ਜੋ ਪਿਆਰ ਤੁਸੀਂ ਇੱਥੇ ਦਿਖਾਇਆ, ਸਾਰੇ ਦਾ ਸਾਰਾ ਪਿੰਡ, ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ। ਆਪ ਸਭ ਨੇ ਉੱਥੇ ਪਹੁੰਚਣਾ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਨੰਦਪੁਰ ਸਾਹਿਬ ਹਲਕਾ ਉਹਨਾਂ ਨੂੰ ਕਿੰਨਾ ਪਿਆਰ ਕਰਦਾ। ਪੰਜਾਬ 'ਚ ਇਦਾਂ ਦਾ ਕਿਤੇ ਰੋਡ ਸ਼ੋਅ ਨਾ ਹੋਇਆ ਹੋਵੇ ਜਿੱਦਾਂ ਦਾ ਰੋਡ ਸ਼ੋਅ ਆਪਣੇ ਇਲਾਕੇ 'ਚ ਹੋਵੇ।
ਹਰਜੋਤ ਬੈਂਸ, ਸਿੱਖਿਆ ਮੰਤਰੀ ਪੰਜਾਬ। ਹਰਜੋਤ ਬੈਂਸ, ਸਾਡਾ ਹਰਜੋਤ।
ਮੈਂ ਆਪ ਸਭ ਦਾ, ਖਾਸ ਕਰਕੇ ਮੇਰੀਆਂ ਮਾਤਾਵਾਂ ਦਾ, ਬੀਬੀਆਂ ਦਾ, ਭੈਣਾਂ ਦਾ, ਇਹ ਸਾਡੇ ਪ੍ਰੋਗਰਾਮਾਂ ਦੀ ਖਾਸੀਅਤ ਹੈ। ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ, ਮੈਂ ਤੁਹਾਨੂੰ ਉਹਦਾ ਕਾਰਨ ਦੱਸਦਾ, ਮੈਂ ਉਸਦਾ ਤੁਹਾਨੂੰ ਕਾਰਨ ਦੱਸਦਾ। ਕਾਰਨ ਇਹ ਹੈ, ਜਦੋਂ ਮੈਂ ਦੋ ਹਜ਼ਾਰ ਬਾਈ ਚ ਵੋਟਾਂ ਮੰਗਦਾ ਸੀ, ਡੋਰ ਟੂ ਡੋਰ ਕੀਤਾ ਮੈਂ ਸਾਰੇ ਹਲਕੇ 'ਚ, ਬੇਬੇ ਵੋਟ ਪਾਣੀ ਹੈ, ਕਹਿੰਦੇ ਪੁੱਤ ਵੋਟ ਪਾ ਦਾਂਗੇ, ਪਰ ਸਾਨੂੰ ਪਤਾ ਜਿੱਤਣ ਤੋਂ ਬਾਅਦ ਕਦੀ ਕੋਈ ਨਹੀਂ ਆਇਆ ਹਰ ਪਿੰਡ 'ਚ। ਮੈਂ ਕਿਹਾ ਬੇਬੇ ਹੁਣ ਮੈਂ ਕੋਈ ਜਵਾਬ ਨਹੀਂ ਦੇ ਸਕਦਾ, ਇਹ ਤਾਂ ਵਕਤ ਦੱਸੂਗਾ। ਮੇਰਾ ਅਸੂਲ ਹੈ ਜੀ, ਮੈਂ ਹਲਕੇ 'ਚ ਵਿਚਰਿਆ, ਕੋਈ ਏਦਾਂ ਦਾ ਪਿੰਡ ਨਹੀਂ ਜਿੱਥੇ ਨਾ ਗਿਆ ਹੋਵਾਂ। ਮੈਡੀਕਲ ਕੈਂਪ, ਸਰਕਾਰ ਆਪਕੇ ਦਵਾਰ, ਸਾਡਾ ਐਮਐਲਏ ਸਾਡੇ ਵਿੱਚ, ਖੁਸ਼ੀ ਗਮੀ ਸਮਾਗਮਾਂ ਤੇ, ਧਾਰਮਿਕ ਸਮਾਗਮਾਂ ਤੇ, ਤੇ ਹਮੇਸ਼ਾ ਸਭ ਤੋਂ ਪਹਿਲਾਂ ਬੀਬੀਆਂ ਦੇ ਕੋਲ ਸਭ ਨੂੰ ਮਿਲ ਕੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਗੱਲ ਸੁਣ ਕੇ। ਕਈ ਵਾਰੀ ਜਿਹੜੇ ਬੰਦੇ ਉਹ ਨਾਰਾਜ਼ ਹੋਣ ਲੱਗਦੇ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਕਿ ਵੀਰਾ ਜੀ ਮੈਨੂੰ ਪਤਾ ਤੁਹਾਨੂੰ ਕੰਮ ਹੋਊਗਾ, ਤੁਸੀਂ ਮੇਰੇ ਕੋਲ ਪਿੰਡ ਵੀ ਆ ਜਾਓਗੇ, ਤੁਸੀਂ ਚੰਡੀਗੜ੍ਹ ਵੀ ਆ ਜਾਓਗੇ, ਪਰ ਬੀਬੀਆਂ ਦੀ ਮੈਂ ਸਿਰਫ ਇੱਥੇ ਸੁਣ ਸਕਦਾ। ਤੇ ਇਹਦਾ ਕਾਰਨ ਹੈ, ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਸਾਨੂੰ ਸਾਡਾ ਪੁੱਤ ਸਾਡੀ ਗੱਲ ਸੁਣ ਕੇ ਜਾਊਗਾ, ਬਿਨਾਂ ਮਿਲੇ ਨਹੀਂ ਜਾਊਗਾ। ਮੈਂ ਸਵੇਰੇ ਮੰਗੂਵਾਲ ਦਵਾੜੀ ਪਿੰਡ 'ਚ ਸੀਗਾ, ਉੱਥੇ ਬੀਬੀ ਨਾਲ ਆਪ ਗਿਆ, ਕਹਿੰਦੀ ਮੈਂ ਪੁੱਤ, ਬਜ਼ੁਰਗ ਮਾਤਾ ਸੱਤਰ ਅੱਸੀ ਸਾਲ ਦੀ, ਉਹ ਕਹਿੰਦੀ ਪੁੱਤ ਅਸੀਂ ਜਦੋਂ ਦੇਖਦੇ ਸੀ ਕਿ ਐਮਐਲਏ ਆ ਗਿਆ, ਪੰਜ ਸਾਲਾਂ ਬਾਅਦ ਹੀ ਵੋਟਾਂ 'ਚ ਨਜ਼ਰ ਆਉਂਦਾ ਸੀ। ਬੇਬੇ ਨੇ ਗਿਣ ਕੇ ਰੱਖਿਆ ਸੀ, ਕਹਿੰਦੀ ਦੋ ਸਾਲਾਂ 'ਚ ਛੇ ਵਾਰੀ ਤਾਂ ਤੈਨੂੰ ਮੈਂ ਮਿਲ ਚੁੱਕੀ ਹਾਂ ਪੁੱਤ ਮੰਗੂਵਾਲ ਦਵਾੜੀ।
ਹਰਜੋਤ ਬੈਂਸ,
ਕਹਿੰਦੀ ਦੋ, ਹੁਣ ਗਿਣਿਆ ਹੋਇਆ ਸੀ ਬਜ਼ੁਰਗ ਮਾਤਾ ਨੇ, ਕਹਿੰਦੀ ਛੇ ਵਾਰੀ ਤੂੰ ਪਿੰਡ ਚ ਆਇਆ ਤੇ ਮੈਂ ਤੈਨੂੰ ਮਿਲੀ। ਇਹ ਇਸ ਤਰ੍ਹਾਂ ਦੀ ਸਿਆਸਤ ਅਸੀਂ ਕੀਤੀ ਹੈ। ਆਪ ਸਭ ਦਾ ਇੱਕ ਇੱਕ ਕਦਮ ਜੋ ਚੱਲ ਕੇ ਆਏ, ਮੇਰੇ ਨੌਜਵਾਨ ਵੀਰ ਜੋ ਕੋਲੋਂ ਪੈਸੇ ਲਾ ਕੇ ਆਪਣੇ ਮੋਟਰਸਾਈਕਲਾਂ ਤੇ, ਜੀਪਾਂ ਤੇ, ਗੱਡੀਆਂ ਤੇ, ਟਰੈਕਟਰਾਂ ਤੇ ਪਹੁੰਚੇ ਨੇ, ਤੁਹਾਡਾ ਸਭ ਦਾ ਮੈਂ ਦੇਣਾ ਨਹੀਂ ਦੇ ਸਕਦਾ। ਉਹਨਾਂ ਨੂੰ ਪਤਾ ਨਹੀਂ ਕਿਸ ਚੀਜ਼ ਦਾ ਹੰਕਾਰ ਹੈ। ਮੈਨੂੰ ਹੰਕਾਰ ਤਾਂ ਨਹੀਂ ਹੈ, ਪਰ ਮੈਨੂੰ ਤੁਹਾਡੇ ਤੇ ਮਾਣ ਬਹੁਤ ਜ਼ਿਆਦਾ ਹੈ। ਮੇਰੇ ਕੋਲ ਤੁਹਾਡੇ ਵਰਗੇ ਭਰਾ ਨੇ। ਮੇਰੀ ਦੌਲਤ, ਮੇਰੀ ਸ਼ੌਹਰਤ, ਮੇਰੀ ਤਾਕਤ ਤੁਸੀਂ ਸਭ ਭਰਾ ਹੋ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ, ਲੱਕੀ ਵੀਰ ਦਾ, ਸਾਰੇ ਹੀ ਆਮ ਆਦਮੀ ਪਾਰਟੀ ਦੇ, ਸਤਿ ਸ਼੍ਰੀ ਅਕਾਲ, ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੀ। ਮੋਰਚਾ ਆਪਾਂ ਹੁਣੇ ਫਤਿਹ ਕਰਨਾ। ਬਹੁਤ ਬਹੁਤ ਧੰਨਵਾਦ। ਤੁਹਾਡੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸ਼ਾਨਦਾਰ ਕੰਮ ਕੀਤੇ ਨੇ, ਚਾਹੇ ਉਹ ਮੁਫਤ ਬਿਜਲੀ ਹੋਵੇ, ਅੱਜ ਸੌ ਦੇ ਵਿੱਚੋਂ ਨੱਬੇ ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੈ, ਚਾਹੇ ਉਹ ਸਰਕਾਰੀ ਸਕੂਲਾਂ ਸੁਧਾਰ ਹੋਵੇ ਜਾਂ ਫਿਰ ਆਮ ਆਦਮੀ ਕਲੀਨਿਕ ਹੋਣ, ਤਰਤਾਲੀ ਹਜ਼ਾਰ ਨੌਕਰੀਆਂ ਹੋਣ, ਸੜਕ ਸੁਰੱਖਿਆ ਫੋਰਸ ਹੋਵੇ, ਸਾਡੇ ਸ਼ਹੀਦਾਂ ਦਾ ਸਨਮਾਨ ਹੋਵੇ, ਸਾਡੇ ਖੇਤਾਂ ਨੂੰ ਨਹਿਰੀ ਪਾਣੀ ਹੋਵੇ, ਹੋਰ ਵੀ ਬਹੁਤ ਲੰਬੀ ਫਹਿਰਿਸਤ ਹੈ। ਠੀਕ ਉਸੇ ਤਰੀਕੇ ਨਾਲ ਅਸੀਂ ਆਪਣੇ ਇਲਾਕੇ ਦੇ ਵਿੱਚ ਜਿੱਥੇ ਸਕੂਲਾਂ ਦਾ, ਪਿੰਡਾਂ ਦੇ ਵਿੱਚ ਖੇਡ ਗਰਾਊਂਡਾਂ, ਲਾਇਬ੍ਰੇਰੀਆਂ, ਜਿੱਥੇ ਸਾਰਾ ਕੰਮ ਕੀਤਾ, ਪੰਜ ਪਿਆਰਾ ਪਾਰਕ ਦਾ ਸੁੰਦਰੀਕਰਨ, ਹੋਰ ਵੀ ਬਹੁਤ ਮਿਹਨਤ ਜਿੱਥੇ ਕੀਤੀ ਹੈ, ਉੱਥੇ ਹੀ ਸਭ ਤੋਂ ਵੱਡਾ ਬਦਲਾਅ ਅੱਜ ਇਹ ਹੈ, ਸਰਸਾ ਨੰਗਲ ਤੋਂ ਲੈ ਕੇ ਕਲਸੇੜੇ ਤੱਕ ਮੇਰੇ ਨਾਲ ਮੇਰੀ ਗੱਡੀ 'ਚ ਬੈਠ ਕੇ ਦੇਖ ਲਿਓ, ਜਿਹੜੇ ਮਰਜ਼ੀ ਚੌਂਕ, ਜਿਹੜੇ ਮਰਜ਼ੀ ਪਿੰਡ ਚਲੇ ਜਾਈਏ, ਹਰ ਜਗ੍ਹਾ ਤੋਂ ਇੱਜ਼ਤ ਪਿਆਰ ਮਿਲਦਾ ਹੈ ਕਿ ਉਹਨਾਂ ਨੂੰ ਇਹ ਲੱਗਦਾ ਕਿ ਹਰਜੋਤ ਸਾਡਾ ਪੁੱਤ ਹੈ, ਸਾਡਾ ਭਰਾ ਹੈ।
ਹਰਜੋਤ ਬੈਂਸ ਜਿੰਦਾਬਾਦ, ਸਿੱਖਿਆ ਮੰਤਰੀ ਪੰਜਾਬ।
ਇਸ ਧਰਤੀ ਤੇ ਤਾਨਾਸ਼ਾਹੀ ਦਾ ਰਾਜ ਸੀ। ਕਿਸੇ ਭੁਲੇਖੇ 'ਚ ਨਾ ਰਹਿਓ ਕਿ ਸਿਰਫ ਤੁਹਾਨੂੰ ਦਬਕੇ ਵੱਜਦੇ ਸੀ। ਦਬਕੇ ਜਿਹੜੇ ਇਹਨਾਂ ਦੇ ਨਾਲ ਸੀ ਉਹਨਾਂ ਨੂੰ ਵੀ ਵੱਜਦੇ ਸੀ। ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ, ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ। ਅੱਜ ਨਤੀਜਾ ਇਹ ਹੈ ਕਿ ਕਾਂਗਰਸ ਦੀ ਜਿੰਨੀ ਕਰੀਮ ਸੀ ਉਹ ਸਾਰੀ ਭਰਾਵਾਂ ਵਾਂਗੂ ਮੇਰੇ ਕੁਝ ਅੱਧੀ ਬਾਈ ਤੋਂ ਪਹਿਲਾਂ ਆ ਗਈ ਸੀ, ਅੱਧੀ ਹੁਣ ਆ ਚੁੱਕੀ ਹੈ। ਤੇ ਮੇਰਾ
ਹਰਜੋਤ ਬੈਂਸ
ਮੇਰਾ ਇੱਕ ਗੱਲ ਯਾਦ ਰੱਖਿਓ, ਸਤਾਈ ਪੁੱਜਦੇ ਪੁੱਜਦੇ ਇਹਨਾਂ ਨੂੰ ਬੰਦਾ ਨਹੀਂ ਲੱਭਣਾ ਕੋਈ, ਜੋ ਹਾਲਾਤ ਨੇ, ਕੋਈ ਬੰਦਾ ਨਹੀਂ।
ਸਿੱਖਿਆ ਮੰਤਰੀ ਪੰਜਾਬ।
ਤੁਸੀਂ ਤੁਸੀਂ ਆਪਣੇ ਭਰਾਵਾਂ ਦੀ, ਆਪਣੇ ਕਾਡਰ ਦੀ, ਆਪਣੇ ਵਰਕਰਾਂ ਦੀ, ਆਪਣੇ ਲੀਡਰਾਂ ਦੀ ਜਦੋਂ ਕਦਰ ਕਰਦੇ ਹੋ ਤਾਂ ਇੱਕ ਪਰਿਵਾਰ ਬਣਦਾ ਹੈ ਤੇ ਅੱਜ ਇੱਕ ਕਾਫਲਾ ਵਧਦਾ ਜਾ ਰਿਹਾ। ਮੈਂ ਦੋ ਸਾਲਾਂ ਦੇ ਆਪਣੇ ਕੰਮਾਂ ਨੂੰ ਲੈ ਕੇ ਆਪਣੇ ਹਲਕੇ 'ਚ ਜਾ ਰਿਹਾ, ਹਰ ਪਿੰਡ 'ਚੋਂ ਭਾਰੀ ਸਮਰਥਨ ਹੈ। ਆਪਣੇ ਕੰਮ ਦੱਸਦਾ ਆਪਣੇ ਕਿ ਕਿਸ ਤਰੀਕੇ ਨਾਲ ਨਿਮਰਤਾ ਦੇ ਨਾਲ ਕੋਈ ਇੱਕ ਸ਼ਖਸ, ਕੋਈ ਇੱਕ ਵਿਰੋਧੀ ਵੀ ਇਹ ਇਲਜ਼ਾਮ ਨਹੀਂ ਲਾ ਸਕਦਾ ਕਿ ਹਰਜੋਤ ਬੈਂਸ ਨੇ ਉਹਦਾ ਨੁਕਸਾਨ ਕੀਤਾ। ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਸਾਰਿਆਂ ਨੂੰ ਅਦਬ, ਸਤਿਕਾਰ, ਪਿਆਰ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕੀਤਾ। ਫਿਰ ਅਸੀਂ ਕੰਮ ਗਿਣਾਉਂਦੇ ਹਾਂ ਕਿ ਜੀ ਆਹ ਦੇਖੋ, ਬਾਸੂਵਾਲ ਸਕੂਲ ਦੇਖ ਲਓ, ਸਕੂਲਾਂ ਸਿਕਿਉਰਿਟੀ ਗਾਰਡ ਦੇਖ ਲਓ, ਮਜਾਰੇ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਢੇਰ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਬਰਾਰੀ ਵਾਲਾ ਆਮ ਆਦਮੀ ਕਲੀਨਿਕ ਦੇਖ ਲਓ, ਸਰਕਾਰੀ ਹਸਪਤਾਲਾਂ 'ਚ ਸੁਧਾਰ ਦੇਖ ਲਓ, ਅਲਟਰਾਸਾਊਂਡ ਫ੍ਰੀ ਚ ਆਉਂਦੀ ਆ ਉਹ ਦੇਖ ਲਓ, ਦੋਨੋਂ ਰੇਲਵੇ ਸਟੇਸ਼ਨ ਬਣ ਰਹੇ ਉਹ ਦੇਖ ਲਓ, ਨੰਗਲ ਵਾਲਾ ਫਲਾਈਓਵਰ ਬਣ ਗਿਆ, ਚਲਾਇਆ ਦਿਨ ਰਾਤ ਮਿਹਨਤ ਕਰਕੇ, ਉਹ ਦੇਖ ਲਓ, ਜਾਂ ਫਿਰ ਜਿਹੜੇ ਪੁਲ ਵੇਲਿਆਂ 'ਚ ਲੈ ਕੇ ਆਏ, ਨਵੇਂ ਪਾਸ ਕਰਾਏ, ਉਹ ਦੇਖ ਲਓ, ਜਾਂ ਜਿਹੜੇ ਨਵੇਂ ਬੋਰ ਕਰਾ ਰਹੇ ਆ ਜਾਂ ਹੋ ਚੁੱਕੇ ਆ ਉਹ ਦੇਖ ਲਓ। ਅਸੀਂ ਆਪਣੇ ਕੰਮ ਗਿਣਾਉਂਦੇ ਆ ਤੇ ਇਹਨਾਂ ਦੇ ਹਾਲਾਤ ਪਤਾ ਕੀ ਹੈ? ਹੁਣ ਮੈਨੂੰ ਦੱਸਿਆ, ਮੈਂ ਪਹੁੰਚਿਆ ਪਿੰਡ ਵਾਲੇ ਰਸਤੇ, ਬ੍ਰਹਮਪੁਰ ਪ੍ਰੋਗਰਾਮ ਕੀਤਾ ਕਾਂਗਰਸ ਨੇ। ਇਲੈਕਸ਼ਨ ਹਰ ਪਾਰਟੀ ਆਊਗੀ ਜੀ, ਕਰੋ, ਅਸੀਂ ਨਹੀਂ ਕੁਝ ਕਹਿੰਦੇ, ਕਰੋ, ਤੁਸੀਂ ਆਪਣਾ ਏਜੰਡਾ ਰੱਖੋ। ਹਰ ਪਾਰਟੀ ਆਪਣਾ ਏਜੰਡਾ ਰੱਖ ਰਹੀ ਹੈ। ਕਾਂਗਰਸ ਦਾ ਹਲਕਾ ਅਨੰਦਪੁਰ ਸਾਹਿਬ ਚ ਏਜੰਡਾ ਪਤਾ ਕੀ ਹੈ? ਕਹਿੰਦੇ ਉੱਥੋਂ ਮੰਚ ਤੋਂ ਨਾ ਤਾਂ ਆਪਣੇ ਪੰਜ ਸਾਲ ਦੇ ਕੀਤੇ ਹੋਏ ਕੋਈ ਕੰਮ ਗਿਣਾ ਸਕੇ, ਕਿਉਂਕਿ ਜਦੋਂ ਡੱਕਾ ਤੋੜਿਆ ਨਹੀਂ ਤਾਂ ਗਿਣਾਉਂਗੇ ਕੀ? ਮੈਂ ਦੋ ਸਾਲ ਦੀ ਮੇਰੀ ਲਿਸਟ ਤੁਹਾਡੇ ਵੀਹ ਸਾਲ ਦੇ ਬਰਾਬਰ ਹੈ। ਤੁਸੀਂ ਵੀਹ ਸਾਲਾਂ ਚੋਂ ਇਹ ਕੰਮ ਨਹੀਂ ਕੀਤੇ ਜਿੰਨੇ ਹਰਜੋਤ ਬੈਂਸ ਨੇ ਦੋ ਸਾਲਾਂ ਚ ਕਰਕੇ ਦਿਖਾਇਆ। ਤੁਹਾਡੇ ਤੋਂ ਆਹ ਵਾਲੀ ਸੜਕ ਵੀਹ ਸਾਲਾਂ ਚ ਨਹੀਂ ਬਣੀ, ਤੁਹਾਡੇ ਤੋਂ ਫਤਿਹਪੁਰ ਬੁੰਗੇ ਵਾਲੀ ਸੜਕ ਵੀਹ ਸਾਲਾਂ ਚ ਨਹੀਂ ਬਣੀ। ਤੁਸੀਂ ਸਿਰਫ ਲੋਕਾਂ ਤੇ ਪਰਚੇ ਕਰਾਏ, ਲੋਕਾਂ ਨੂੰ ਦੱਬਿਆ, ਤੁਸੀਂ ਪੈਸੇ ਖਾਦੇ, ਤੁਸੀਂ ਹਲਕੇ ਨੂੰ ਲੁੱਟਿਆ, ਤੁਸੀਂ ਇੱਕ ਕੰਮ ਨਹੀਂ ਗਿਣਾ ਸਕਦੇ। ਤੇ ਅੱਜ ਤੁਸੀਂ ਮੰਚ ਤੋਂ ਕੀ ਬੋਲਦੇ ਹੋ? ਕੋਈ ਨਹੀਂ, ਮੌਕਾ ਆਉਣ ਦਿਓ, ਕੱਤੀਆਂ ਦਾ ਇਕਵੰਜਾ ਮੋੜਾਂਗਾ। ਦੱਸੋ, ਹਜੇ ਵੀ ਇਹ ਸੋਚ ਹੈ, ਹਜੇ ਵੀ ਇਹ ਸੋਚ ਹੈ। ਏਜੰਡਾ ਪਤਾ ਕੀ ਹੈ?